ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਕਿਸਾਨਾਂ ਦੇ ਹਿੱਤ ਵਿੱਚ ਜਾਵੇਗੀ, ਉੱਥੇ ਹੀ ਵੱਖ-ਵੱਖ ਪਾਰਟੀਆਂ ਜੋ ਵਿਰੋਧੀ ਧਿਰ ਦੀਆਂ ਨੇ, ਉਹ ਲਗਾਤਾਰ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੀਆਂ। ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਅੱਜ ਵੱਡਾ ਇਕੱਠ ਮੋਹਾਲੀ ਗਮਾਡਾ ਦਫ਼ਤਰ ਦੇ ਅੱਗੇ ਹੋ ਰਿਹਾ ਹੈ, ਜਿੱਥੋਂ ਕਿ ਹਲਕਾ ਖਰੜ ਦੇ ਵਿੱਚੋਂ ਜਥੇਦਾਰ ਚਰਨਜੀਤ ਸਿੰਘ ਚੰਨਾ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਕਾਫਲਾ ਜਿਹੜਾ ਉੱਥੇ ਸ਼ਾਮਲ ਹੋਣ ਜਾ ਰਿਹਾ ਹੈ। ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਜਥੇਦਾਰ ਸਾਹਿਬ ਨਾਲ। ਜਥੇਦਾਰ ਸਾਹਿਬ, ਇੱਕ ਪਾਸੇ ਤਾਂ ਪੰਜਾਬ ਸਰਕਾਰ ਵੱਡੇ ਵੱਡੇ ਕਿਸਾਨਾਂ ਨੂੰ ਸੁਪਨੇ ਦਿਖਾ ਰਹੀ ਹੈ ਕਿ ਇਸ ਲੈਂਡ ਪੋਲਿੰਗ ਸਕੀਮ ਦੇ ਨਾਲ ਤੁਹਾਨੂੰ ਕਿੰਨਾ ਫਾਇਦਾ ਹੋਏਗਾ, ਦੂਜੇ ਪਾਸੇ ਜਿਹੜੀਆਂ ਪਾਰਟੀਆਂ ਇਹ ਵਿਰੋਧ ਕਰ ਰਹੀਆਂ, ਕਿਉਂ?
ਦੇਖੋ, ਸਰਕਾਰ ਨੇ ਸਰਕਾਰ ਸੁਪਨਿਆਂ ਦੀ ਉਹ ਬਣਾਈ ਹੈ ਜਿੱਦਣ ਪ੍ਰਚਾਰ ਕਰਿਆ ਉਦਣ ਵੀ ਲੋਕਾਂ ਨੂੰ ਸੁਪਨੇ ਦਿਖਾਏ ਸੀ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਪਿੰਡਾਂ 'ਚੋਂ ਚੱਲੇਗੀ।
ਜੀ।
ਕਿਆ ਪਿੰਡਾਂ 'ਚੋਂ ਚੱਲੀ?
ਜੀ।
ਜਿੰਨੀ ਬੇਤਹਾਸ਼ਾ ਅੱਜ ਲੁੱਟ ਪੰਜਾਬ ਦੀਆਂ ਤਹਿਸੀਲਾਂ 'ਚ, ਕਚਹਿਰੀਆਂ 'ਚ, ਥਾਣਿਆਂ 'ਚ ਹੋ ਰਹੀ ਹੈ, ਮੈਂ ਸਮਝਦਾ ਵੀ ਇਹ ਇੱਕ ਰਿਕਾਰਡ ਹੈ। ਸੋ ਲੇਕਿਨ ਅੱਜ ਜਿਹੜੀ ਇਹ ਸਕੀਮ ਲਿਆਂਦੀ ਹੈ ਤਾਂ ਬਹੁਤਾ ਵੱਡਾ ਕਿਸਾਨਾਂ ਦੇ ਹੱਕਾਂ ਤੇ ਡਾਕਾ ਮਾਰਿਆ। ਜਿਹੜੇ ਹਿਸਾਬ ਨਾਲ ਜ਼ਮੀਨ ਐਕਵਾਇਰ ਕਰੀ ਹੈ, ਕਦੇ ਵੀ ਪੰਜਾਬ ਦੇ ਕਿਸਾਨ ਇਹ ਸਕੀਮ ਨੂੰ ਸਿਰੇ ਨਹੀਂ ਚੜ੍ਹਨ ਦੇਣਗੇ। ਔਰ ਤੁਸੀਂ ਦੇਖਿਆ ਕਿ ਸਾਰੇ ਕਿਸਾਨਾਂ ਨੇ ਵਿਰੋਧ ਕਰਿਆ ਇਹਦਾ ਕਿ ਅਸੀਂ ਇਹ ਸਕੀਮ ਨਹੀਂ ਲੈਣੀ। ਲੇਕਿਨ ਸਭ ਤੋਂ ਵੱਡੀ ਮਾੜੀ ਸਰਕਾਰ ਦੀ ਇਹ ਗੱਲ ਹੈ, ਜਿਹੜਾ ਬੰਦਾ ਜਵਾਬ ਦਿੰਦਾ ਉਹਦੀ ਜ਼ਮੀਨ ਤੇ ਨੋਟ ਲਿਖਿਆ ਜਾਣਾ ਵੀ ਨਾ ਤਾਂ ਉਹ ਕਰਜ਼ਾ ਲੈ ਸਕਦਾ, ਨਾ ਉਹਦਾ ਸੀ ਐਲ ਯੂ ਮਿਲ ਸਕਦਾ, ਨਾ ਉਹਦੀ ਐਨ ਓ ਸੀ ਮਿਲਣੀ ਹੈ। ਜੇ ਤੁਸੀਂ ਸਰਕਾਰ ਨੂੰ ਜ਼ਮੀਨ ਨਹੀਂ ਦਿੰਦੇ ਤਾਂ ਤੁਹਾਨੂੰ ਉਸ ਜਗ੍ਹਾ ਤੇ ਖੇਤੀ ਕਰਨੀ ਪਊਗੀ। ਇਹ ਕਾਲੇ ਕਾਨੂੰਨ ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ। ਸੋ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ ਕਿ ਇਹ ਸਕੀਮ ਦੀ ਜਿਹੜੀ ਹੈ ਇਹਨੂੰ ਰੱਦ ਕਰਾ ਕੇ ਪੰਜਾਬ ਦੇ ਕਿਸਾਨ ਦਾ ਮਿਲੇ।
ਗੱਲ ਕਰੀਏ ਪੰਜਾਬ ਸਰਕਾਰ ਵੱਲੋਂ ਤਾਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਇਸ ਦੇ ਆਉਣ ਦੇ ਨਾਲ ਜਿੱਥੇ ਕਿਸਾਨਾਂ ਨੂੰ ਫਾਇਦਾ ਹੋਵੇਗਾ, ਹਜ਼ਾਰ ਗਜ਼ ਦੇ ਪਲਾਟ ਦਿੱਤੇ ਜਾਣਗੇ, ਕਮਰਸ਼ੀਅਲ ਪਲਾਟ ਦਿੱਤੇ ਜਾਣਗੇ, ਉੱਥੇ ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ ਉਹਨਾਂ ਤੇ ਵੀ ਨੱਥ ਪਵੇਗੀ। ਕਿਸਾਨਾਂ ਦੀ ਕਈ ਵਾਰ ਹੁੰਦਾ ਹੈ ਕਿ ਜ਼ਮੀਨ ਲੈ ਲੈਂਦੇ ਆ, ਪੈਸੇ ਨਹੀਂ ਦਿੱਤੇ ਜਾਂਦੇ, ਸੋ ਅਜਿਹੀਆਂ ਘਟਨਾਵਾਂ ਤੇ ਵੀ ਰੋਕ ਲੱਗੇਗੀ ਜੀ।
ਕਿਸਾਨਾਂ ਦੀ ਕਿੱਥੇ ਸਰਕਾਰ ਮਦਦ ਕਰਨ ਜਾ ਰਹੀ ਹੈ? ਹਾਂ, ਸਰਕਾਰ ਪੈਸੇ ਦੀ ਆਪਸ਼ਨ ਦਵੇ ਵੀ ਆਹ ਜ਼ਮੀਨ ਅਸੀਂ ਐਕਵਾਇਰ ਕਰਨੀ, ਲੈਂਡ ਪੂਲਿੰਗ ਲਓ ਜਾਂ ਪੈਸੇ ਲਓ, ਲੇਕਿਨ ਪੈਸੇ ਵਾਲੀ ਤਾਂ ਕੋਈ ਆਪਸ਼ਨ ਹੀ ਨਹੀਂ। ਉਲਟਾ ਕਿਸਾਨ ਨੂੰ ਪਰ ਏਕੜ ਇੱਕ ਕਰੋੜ ਰੁਪਈਆ ਡਿਵੈਲਪਮੈਂਟ ਚਾਰਜ ਜਮ੍ਹਾਂ ਕਰਾਉਣਾ ਪਏਗਾ। ਜਿਹੜੇ ਕਿਸਾਨ ਕੋਲ ਇੱਕ ਕਿੱਲਾ ਹੈ, ਦੋ ਕਿੱਲਾ ਹੈ, ਪਰ ਏਕੜ ਇੱਕ ਕਰੋੜ ਰੁਪਈਆ ਕਿੱਥੋਂ ਜਮ੍ਹਾਂ ਕਰਾਏਗਾ? ਸੋ ਲੋਕਾਂ ਨੂੰ ਲੁੱਟਣ ਜਾ ਰਹੀ ਹੈ, ਨੋ ਡਾਊਟ। ਤੇ ਵੈਸੇ ਹੀ ਸਰਕਾਰ ਦਾ ਵੀ ਅਸੀਂ ਫਾਇਦਾ ਕੋਈ ਫਾਇਦਾ ਨਹੀਂ ਕਰਨਾ।
ਸਰਕਾਰ ਕਹਿੰਦੀ ਵੀ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਜਾਏਗਾ, ਜੇਕਰ ਕਿਸਾਨ ਦਾ ਮਨ ਹੈ, ਉਸ ਨੂੰ ਸਮਝ ਆ ਰਿਹਾ ਹੈ, ਉਸ ਨੂੰ ਚਾਹਤ ਹੈ, ਉਹ ਕਰ ਸਕਦਾ ਹੈ, ਨਹੀਂ ਅਸੀਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਾਂਗੇ।
ਨਹੀਂ, ਧੱਕਾ ਇਹ ਤੋਂ ਵੱਡਾ ਕੀ ਹੋ ਸਕਦਾ? ਤੁਹਾਡੀ ਜ਼ਮੀਨ ਤੇ ਨੋਟ ਦੇ ਦੇਣਾ ਜੇ ਸਰਕਾਰ ਉਹ ਕਹਿੰਦਾ ਵੀ ਜ਼ਮੀਨ ਦੇਣੀ ਹਾਂ ਜਾਂ ਨਾ, ਜੇ ਨਾ ਹੈ ਤਾਂ ਤੁਹਾਡੀ ਜ਼ਮੀਨ ਤੇ ਨਾ ਤੁਸੀਂ ਲੋਨ ਲੈ ਸਕਦੇ, ਨਾ ਉਹ ਤੇ ਮਕਾਨ ਪਾ ਸਕਦੇ, ਨਾ ਐਨ ਓ ਸੀ, ਨਾ ਐਲ ਓ ਸੀ, ਕੁਝ ਵੀ ਨਹੀਂ ਤੁਸੀਂ ਕਰ ਸਕਦੇ।
ਜੀ।
ਸੀ ਐਲ ਯੂ ਵੀ ਬੰਦ। ਫਿਰ ਕੀ ਹੋ ਗਿਆ? ਕਹਿੰਦੇ ਤੁਸੀਂ ਖੇਤੀ ਕਰੋ ਜ਼ਬਰਦਸਤੀ। ਸੋ ਬਹੁਤ ਸਰਕਾਰ ਦਾ
ਜਿਹੜੀ ਜ਼ਮੀਨ ਦੀ ਗੱਲ ਕਰੀਏ, ਉਪਜਾਊ ਜ਼ਮੀਨ ਆ, ਆਪਣੀ ਖੇਤੀਬਾੜੀ ਵਾਲੀ ਜ਼ਮੀਨ ਹੈ, ਉੱਥੇ ਅਜਿਹੀਆਂ ਸਕੀਮਾਂ ਜਿਹੜੀਆਂ ਹੋਣੀਆਂ ਚਾਹੀਦੀਆਂ, ਕੀ ਲੱਗਦਾ ਹੈ ਤੁਹਾਨੂੰ? ਕਿ ਕਿਉਂਕਿ ਖਾਣਾ ਵੀ ਕਿਤੇ ਨਾ ਹੈ, ਕਿਤੇ ਅਨਾਜ ਉੱਗੂਗਾ ਉੱਥੋਂ ਖਾਓਗੇ, ਆਹੀ ਇੱਕ ਜ਼ਮੀਨ ਹੈ ਪੰਜਾਬ ਦੀ।
ਦੇਖੋ, ਸੱਠ ਹਜ਼ਾਰ ਏਕੜ ਹੈ, ਕਦੋਂ ਡਿਵੈਲਪ ਹੋਣੀ ਸਰਕਾਰ ਹੈ?
ਹੂੰ
ਕੋਈ ਡਿਵੈਲਪ ਨਹੀਂ ਹੈ। ਬਹੁਤ ਵੱਡਾ ਸਕੈਂਡਲ ਸਰਕਾਰ ਕਰਨ ਜਾ ਰਹੀ ਹੈ। ਇਹ ਸਿਰਫ ਲੋਕਾਂ ਤੇ ਐਕਵਾਇਰ ਕਰਕੇ ਬਿਲਡਰਾਂ ਨੂੰ ਦੇਣੀ, ਉਹਨਾਂ ਦੇ ਕਰੋੜ ਕਰੋੜ, ਦੋ ਦੋ ਕਰੋੜ ਰੁਪਇਆ ਪਰ ਏਕੜ ਕਰਪਸ਼ਨ ਇਕੱਠੀ ਕਰਨੀ ਹੈ ਸਰ। ਲੇਕਿਨ ਇਹ ਮਸਲਾ ਉਹਨਾਂ ਦੇ ਫੰਡਿੰਗ ਦਾ, ਕਿਸਾਨਾਂ ਦੇ ਹੱਕ 'ਚ ਕੁਛ ਨਹੀਂ।
ਜੀ ਜੀ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਗਿਆਰਾਂ ਸੌ ਇੱਕ ਹਜ਼ਾਰ ਰੁਪਈਆ ਹੈ ਜਿਹੜਾ ਬੀਬੀਆਂ ਨੂੰ ਦੇਣਾ ਜਾ ਦੇਣਾ ਹੈ, ਵੀ ਉਸ ਨੂੰ ਲੈ ਕੇ ਜਿਹੜਾ ਇਹ ਕਰ ਰਹੀ ਹੈ ਵਿਰੋਧੀ ਧਿਰਾਂ ਵੱਲੋਂ ਇਹ ਵੀ ਦੋਸ਼ ਲਗਾਏ ਜਾ ਰਹੇ। ਦੂਜੇ ਪਾਸੇ ਜਾ ਕਿਹਾ ਜਾ ਰਿਹਾ ਵੀ ਕਿਸਾਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ।
ਦੇਖੋ, ਇਹ ਸਰਕਾਰ ਦੀ ਪਾਲਿਸੀ ਉਹਨੇ ਕੀ ਕਰਨ ਜਾਣੀ ਹੈ, ਲੇਕਿਨ ਕਿਸਾਨੀ ਨਾਲ ਧੋਖਾ, ਮੇਰਾ ਕਹਿਣ ਦਾ ਮਤਲਬ ਜਦ ਕਿਸਾਨ ਦੀ ਆਪਣੀ ਜ਼ਮੀਨ ਰਹਿ ਗਈ, ਤੁਸੀਂ ਖੇਤੀ ਕਰੋ, ਫਿਰ ਤਾਂ ਤੁਸੀਂ ਠੇਕੇਦਾਰ ਬਣ ਗਏ।
ਹੂੰ ਜੀ
ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਕਿਸਾਨੀ ਦੇ ਹੱਕ ਦਵਾਏ ਸੀਗੇ। ਉਹ ਤੋਂ ਪਹਿਲਾਂ ਬੰਜਾਰੇ ਸੀਗੇ ਲੋਕ, ਸਾਰੇ ਠੇਕਾ ਦਿੰਦੇ ਸੀਗੇ, ਜ਼ਮੀਨ ਵਾਹੁੰਦੇ ਸੀਗੇ। ਲੇਕਿਨ ਜਿਹੜਾ ਇਹ ਸਰਕਾਰ ਦਾ ਕਾਨੂੰਨ ਹੈ, ਉਹ ਮੁੜ ਕੇ ਫਿਰ ਲੋਕਾਂ ਨੂੰ ਠੇਕੇਦਾਰ ਬਣਾਉਣ ਜਾ।
ਗੱਲ ਕਰੀਏ ਆਪਣੇ ਹਲਕੇ ਦੇ ਸ਼੍ਰੀ ਅਨੰਦਪੁਰ ਸਾਹਿਬ ਦੇ ਐਮਪੀ ਨੇ ਮਾਲਵਿੰਦਰ ਸਿੰਘ ਕੰਗ, ਉਹਨਾਂ ਨੇ ਵੀ ਜਿਹੜਾ ਆਪਣੇ ਫੇਸਬੁੱਕ ਅਕਾਊਂਟ ਤੇ ਲਿਖਿਆ ਹੈ ਕਿ ਸਰਕਾਰ ਨੂੰ ਇਸ ਦੇ ਬਾਰੇ ਸੋਚਣਾ ਚਾਹੀਦਾ, ਜੇਕਰ ਕਿਸਾਨ ਨਹੀਂ ਚਾਹੁੰਦੇ ਤਾਂ ਇੱਕ ਵਾਰ ਜ਼ਰੂਰ ਵਿਚਾਰ ਕਰਨ। ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਟਵੀਟ ਨੂੰ?
ਦੇਖੋ, ਸਰਕਾਰ ਦੇ ਵਿੱਚ ਵੀ ਉਹ ਵਿਰੋਧ ਆ। ਜਦੋਂ ਪਿੰਡਾਂ 'ਚ ਉਹਨਾਂ ਦੇ ਐਮਐਲਏ ਐਮਪੀ ਜਾਂਦੇ ਤਾਂ ਪਿੰਡਾਂ 'ਚ ਵਿਰੋਧ ਹੋ ਰਿਹਾ, ਲੇਕਿਨ ਐਮਐਲਏ ਨੇ ਉਹਨਾਂ ਦਾ ਰੌਲਾ ਪਾਓ ਕਿ ਤੁਸੀਂ ਇਹ ਕਾਨੂੰਨ ਕੈਂਸਲ ਕਰੋ, ਲੇਕਿਨ ਮਜਬੂਰੀ ਸਰਕਾਰ ਨੂੰ ਇਹ ਕਾਨੂੰਨ ਕੈਂਸਲ ਕਰਨਾ ਪਊ।
ਲੱਗਦਾ ਹੈ ਕਿ ਹੁਣ ਜਿਹੜਾ ਕਿਸਾਨ ਹੈ ਜਾਗ ਉੱਠਿਆ ਹੈ ਤੇ ਹੁਣ ਵਿਰੋਧ ਹੈ ਜਿਹੜਾ ਬੜੇ ਪੱਧਰ ਤੇ ਹੋਵੇਗਾ। ਹਰ ਇੱਕ ਪਾਰਟੀ ਕਰ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਕਰ ਰਹੀ ਹੈ, ਕਾਂਗਰਸ ਵੀ ਕਰ ਰਹੀ ਹੈ ਜੀ।
ਦੇਖੋ, ਇਹ ਸਾਰੀਆਂ ਪਾਰਟੀਆਂ ਵਿਰੋਧ ਕਰ ਰਹੇ, ਇਕੱਲੇ ਸ਼੍ਰੋਮਣੀ ਅਕਾਲੀ ਦਲ ਦਾ ਮਸਲਾ ਨਹੀਂ, ਸਮੁੱਚੀ ਕਿਸਾਨੀ ਦਾ ਮਸਲਾ। ਸਾਰੇ ਕਿਸਾਨ ਹੁਣ ਉਹਨਾਂ ਦੇ ਬੱਚੇ ਸਾਰਿਆਂ ਦੇ ਪੜ੍ਹੇ ਲਿਖੇ, ਉਹ ਕਾਇਦਾ ਕਾਨੂੰਨ ਪੜ੍ਹਦੇ ਆ। ਪਰ ਲੇਕਿਨ ਤੁਸੀਂ ਦੇਖੋ ਕਿ ਜੇ ਸਰਕਾਰ ਨੇ ਇਹ ਕਾਨੂੰਨ ਹਫ਼ਤੇ 'ਚ ਨਾ ਕੈਂਸਲ ਕਰਿਆ, ਸਾਰੀਆਂ ਰੋਡਾਂ ਤੇ ਕਿਸਾਨ ਪੰਜਾਬ ਦੇ ਉਤਰ ਕੇ ਆਉਣਗੇ, ਸਰਕਾਰ ਨੂੰ ਔਖਾ ਹੋ ਜਾਏਗਾ ਇਸ ਨੂੰ।
ਇੱਕ ਮਿੰਟ, ਸਿਰਫ ਭਾਜਪਾ ਵੱਲੋਂ ਵੀ ਜਿਹੜੇ ਖੇਤੀ ਦੇ ਕਾਲੇ ਕਾਨੂੰਨ ਕਿਹਾ ਸੀ ਕਿਸਾਨਾਂ ਨੇ ਉਹ ਕਰੇ ਸੀ ਕਿ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਉਸੇ ਰਾਹ ਤੇ ਤੁਰ ਗਈ ਹੈ, ਕਿਸਾਨ ਇਹ ਕਹਿ ਰਹੇ ਹੈ ਜੀ।
ਦੇਖੋ, ਕਦੋਂ ਸੁਣਿਆ ਸੀ ਕਦੇ ਵੀ ਮੋਦੀ ਨੇ ਜਿਹੜਾ ਕਾਨੂੰਨ ਲਿਆਂਦਾ ਕਦੇ ਉਹ ਵਾਪਸ ਲਿਆ? ਲੇਕਿਨ ਉਹ ਕਿਸਾਨੀ ਦੇ ਅੱਗੇ ਮੋਦੀ ਨੂੰ ਵੀ ਝੁਕਣਾ ਪਿਆ, ਉਹਨੂੰ ਕਾਨੂੰਨ ਉਹ ਵਾਪਸ ਲੈਣਾ ਪਿਆ। ਲੇਕਿਨ ਉਹੀ ਕੰਮ ਅੱਜ ਪੰਜਾਬ ਸਰਕਾਰ ਨੇ ਕਰਿਆ, ਇਹਨਾਂ ਨੂੰ ਵੀ ਇਹ ਕਾਨੂੰਨ ਵਾਪਸ ਲੈਣਾ।
ਧਰਨੇ ਤੇ ਉੱਠ ਕੇ ਇੱਕ ਗੱਲ ਕਰਨੀ ਹੈ ਜੀ ਹਲਕਾ ਖਰੜ ਦੀ, ਜਿੱਥੇ ਉਹਦੇ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਇੰਚਾਰਜ ਸਨ ਰਣਜੀਤ ਸਿੰਘ ਗਿੱਲ, ਉਹ ਅਸਤੀਫਾ ਦੇ ਗਏ। ਉਸ ਤੋਂ ਬਾਅਦ ਇਹ ਜਿਹੜਾ ਕਹਿ ਲਈਏ ਹਲਕਾ ਖਾਲੀ ਹੈ ਜੀ। ਤੁਹਾਡੀ ਵੀ ਕਾਫੀ ਆਵਾਜ਼ ਉੱਠ ਰਹੀ ਹੈ ਕਿ ਜਿਹੜੇ ਤੁਹਾਡੇ ਚਾਹਣ ਵਾਲੇ ਆ, ਸਮਰਥਕ ਹੈ, ਕਿ ਰਣਜੀਤ ਰਣਜੀਤ ਸਿੰਘ ਗਿੱਲ ਤੋਂ ਬਾਅਦ ਚਰਨਜੀਤ ਸਿੰਘ ਚੰਨਾ ਜੀ ਨੂੰ ਜਿਹੜਾ ਇੱਥੇ ਦੀ ਕਮਾਂਡ ਦਿੱਤੀ ਜਾਵੇ।
ਦੇਖੋ
ਜੇਕਰ ਇਹ ਸੇਵਾ ਮਿਲਦੀ ਹੈ ਨਿਭਾਉਂਗੇ, ਕੀ ਕਹੋਗੇ ਜੀ?
ਦੇਖੋ ਪਾਰਟੀ ਨੇ ਸੇਵਾ ਦੇਣੀ ਹੈ, ਜੇ ਪਾਰਟੀ ਨੇ ਸੇਵਾ ਦਿੱਤੀ ਤਾਂ ਜ਼ਰੂਰ ਨਿਭਾਵਾਂਗੇ। ਲੇਕਿਨ ਜਿਹੜਾ ਅੱਜ ਦਾ ਸਾਡਾ ਮਿਸ਼ਨ ਹੈ, ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਗਮਾਡਾ ਦਫ਼ਤਰ ਧਰਨੇ ਨੂੰ ਸੰਬੋਧਨ ਕਰਨ ਆ ਰਹੇ, ਲੇਕਿਨ ਸਾਡਾ ਫਰਜ਼ ਬਣਦਾ as a worker, as a leader ਕਿ ਅਸੀਂ ਉਹਨਾਂ ਦੇ ਇਕੱਠ ਨੂੰ ਕਾਮਯਾਬ ਕਰੀਏ। ਸੋ ਉਹਨਾਂ ਦਾ ਇਕੱਠ ਹੈ ਜਿਹੜਾ ਅੱਜ ਅਸੀਂ ਉਹ ਕਾਮਯਾਬ ਕਰਨ ਜਾ ਰਹੇ।
ਧੰਨਵਾਦ। ਸੋ ਇਹ ਨੇ ਜਥੇਦਾਰ ਚਰਨਜੀਤ ਸਿੰਘ ਚੰਨਾ, ਜਿਨ੍ਹਾਂ ਨੇ ਕਿਹਾ ਹੈ ਕਿ ਵੱਡਾ ਜਿਹੜਾ ਧਰਨਾ ਪ੍ਰਦਰਸ਼ਨ ਮੋਹਾਲੀ ਗਮਾਡਾ ਦੇ ਦਫ਼ਤਰ ਅੱਗੇ ਹੋਵੇਗਾ ਤੇ ਕਿਸਾਨਾਂ ਵਿਰੁੱਧ ਜੋ ਸਰਕਾਰ, ਪੰਜਾਬ ਸਰਕਾਰ ਇਹ ਫੈਸਲਾ ਲੈਣ ਜਾ ਰਹੀ ਹੈ, ਸਕੀਮ ਲਾਗੂ ਕਰਨ ਜਾ ਰਹੀ ਹੈ, ਉਸ ਨੂੰ ਰੱਦ ਕਰਨਾ ਹੀ ਪਵੇਗਾ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰ ਕੀ ਫੈਸਲਾ ਲੈਂਦੀ ਹੈ, ਇਹ ਸਕੀਮ ਰੱਦ ਹੋਵੇਗੀ ਜਾਂ ਨਹੀਂ।